ਅੱਜ ਪੂਰੇ ਭਾਰਤ ਵਰਸ਼ ਦੇ ਅੰਦਰ 76ਵੇਂ ਗਣਤੰਤਰ ਦਿਵਸ ਦੇ ਉੱਤੇ ਪੂਰੇ ਸ਼ਹਿਰਾਂ ਦੇ ਅੰਦਰ ਔਰ ਪੂਰੇ ਭਾਰਤ ਦੇ ਅੰਦਰ ਅੱਜ ਦਾ ਇਹ ਪਾਵਨ ਦਿਹਾੜਾ ਜਿਹੜਾ ਸਾਰੀ ਦੁਨੀਆ ਮਨਾ ਰਹੀ ਆ। ਅੱਜ ਵਿਜੇ ਨਗਰ ਦੇ ਅੰਦਰ ਨਿੱਕੂ ਭਾਰਤੀ ਜੀ ਦੀ ਵਾਰਡ ਦੇ ਅੰਦਰ ਅੱਜ ਇੱਥੇ ਸਾਰੇ ਸਾਥੀਆਂ ਨੇ, ਰਾਜੂ ਬਾਬਾ ਜੀ, ਬਾਂਗੜ ਜੀ, ਸਾਰੀ ਸਮੁੱਚੀ ਟੀਮ ਨੇ ਮੇਰੀ ਨੇ ਰਲ ਕੇ ਇੱਥੇ ਅੱਜ ਆਜ਼ਾਦੀ ਦਾ ਜਿਹੜਾ ਇਹ ਦਿਹਾੜਾ ਵਾ ਸਾਡਾ ਸੰਵਿਧਾਨ ਦਾ, ਉਹ ਅਸੀਂ ਮਨਾ ਰਹੇ ਹਾਂ। ਅੱਜ ਦਾ ਦਿਹਾੜਾ ਜਿਹੜਾ ਇਹ ਬੜੀ ਮੁਸ਼ਕਲ ਨਾਲ ਮਿਲਿਆ, ਇਹ ਕਿਤੇ ਗੱਲਾਂ ਨਾਲ ਨਹੀਂ ਮਿਲਿਆ। ਇਹ ਬਹੁਤ ਕੁਰਬਾਨੀਆਂ ਘਾਲ ਕੇ, ਕੁਰਬਾਨੀਆਂ ਦੇ ਕੇ, ਮਹਾਨ ਯੋਧਿਆਂ ਨੇ ਆਪਣੀਆਂ ਜਾਨਾਂ ਵਾਰ ਕੇ ਔਰ ਆਪਣਾ ਸੰਵਿਧਾਨ ਜਿਹੜਾ ਸਾਨੂੰ ਅੱਜ ਮਿਲਿਆ ਸੀਗਾ, ਉਹ ਸਾਡੇ ਮਹਾਨ ਯੋਧਿਆਂ ਤੇ ਮਹਾਨ ਸ਼ਹੀਦਾਂ ਦੀ ਕੁਰਬਾਨੀ ਕਰਕੇ ਆ।
ਤੇ ਮੈਂ ਗਣਤੰਤਰ ਦਿਵਸ ਦੀ ਪੂਰੇ ਹਿੰਦੁਸਤਾਨ ਨੂੰ ਵਧਾਈ ਦਿੰਦਾ ਔਰ ਆਪਣੇ ਭਾਰਤ ਵਾਸੀਆਂ ਨੂੰ ਔਰ ਆਪਣੇ ਇਲਾਕੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਸਾਡੇ ਬਾਬਾ ਸਾਹਿਬ ਵੀ ਇੱਕ ਹੀ ਮਿਸ਼ਨ ਸੀਗਾ, ਪੜ੍ਹੋ ਲਿਖੋ ਸੰਘਰਸ਼ ਕਰੋ, ਤੇ ਉਸੀ ਆਧਾਰ 'ਤੇ ਲੋਕ ਪੜ੍ਹਨ ਲਿਖਣ ਸੰਘਰਸ਼ ਕਰਨ ਜੋਗੇ ਰਹਿਣ। ਤੋ ਜੋ ਕਿ ਅੱਜ ਜਿਹੜਾ ਅਧਿਕਾਰ ਮਿਲਿਆ ਬਾਬਾ ਸਾਹਿਬ ਦੀ ਦੇਣ ਨਾਲ ਸਾਨੂੰ ਮਿਲਿਆ। ਅੱਜ ਅਗਰ ਖੁਸ਼ੀ ਮਿਲੀ ਆ, ਬਾਬਾ ਸਾਹਿਬ ਨੇ ਸਾਨੂੰ ਦਿੱਤੀ ਆ। ਅਸੀਂ ਇਹਦੇ ਆਧਾਰ 'ਤੇ ਹੀ ਬਾਬਾ ਸਾਹਿਬ ਦੀ ਸੋਚ 'ਤੇ ਹੀ ਹਮੇਸ਼ਾ ਚੱਲਦੇ ਰਹਾਂਗੇ ਤੇ ਇੱਦਾਂ ਕਰਦੇ ਰਹਾਂਗੇ। ਇਸ ਪ੍ਰੋਗਰਾਮ ਦੇ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਹੈ ਅਸੀਂ ਸਾਰੇ ਮਿਲ ਕੇ ਪੂਰਾ ਕਰਾਂਗੇ।
ਹਾਂਜੀ ਬਾਂਗੜ ਜੀ।
ਜਿੱਥੇ 15 ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਉੱਥੇ 26 ਜਨਵਰੀ ਨੂੰ ਸਾਡਾ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ। ਬਾਬਾ ਸਾਹਿਬ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਨੇ ਬਹੁਤ ਸੰਘਰਸ਼ ਦੇ ਨਾਲ। ਅੱਜ ਤੁਸੀਂ ਦੇਖੋ, ਕਿਤੇ ਕੋਈ ਦਫ਼ਤਰ 'ਚ ਐਪਲੀਕੇਸ਼ਨ ਲਿਖਣ ਜਾਂਦੇ ਹਾਂ ਆਪਾਂ, ਤਾਂ ਉਹਦੇ 'ਚ ਵੀ ਚਾਰ ਗਲਤੀਆਂ ਨਿਕਲ ਆਉਣੀਆਂ। ਤੁਸੀਂ ਦੇਸ਼ ਦੇਖੋ, ਇੱਕ ਦੇਸ਼ ਦੇ ਵਿੱਚ ਹਰ ਇੱਕ ਨਾਗਰਿਕ ਨੂੰ ਉਹਦਾ ਮਾਣ ਸਤਿਕਾਰ, ਉਹਦਾ ਅਧਿਕਾਰ ਦਿਵਾਉਣ ਵਾਸਤੇ ਕਾਨੂੰਨ ਵਿਵਸਥਾ ਕਿਵੇਂ ਚੱਲਣੀ ਚਾਹੀਦੀ, ਕੀ ਕੀ ਉਹਦੇ ਸਾਡੇ ਦੇਸ਼ ਨੂੰ ਚਲਾਉਣ ਵਾਸਤੇ ਗਤੀਵਿਧੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਇਹ ਬੜਾ ਵੱਡਾ ਉਪਰਾਲਾ ਹੈ ਜਿਹਦੇ ਨਾਲ ਅੱਜ ਸਾਡੇ ਦੇਸ਼ ਦੀ ਭਾਈਚਾਰੇ ਦੀ ਸਾਂਝ ਬਣੀ ਹੋਈ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਬੌਧ, ਪਾਰਸੀ, ਅਸੀਂ ਸਾਰੇ ਮਿਲ ਕੇ ਇਸ ਦੇਸ਼ ਦੇ ਵਿੱਚ ਖੁਸ਼ੀਆਂ ਮਨਾਉਂਦੇ ਹਾਂ। ਇਹ 76ਵੇਂ ਗਣਤੰਤਰ ਦਿਵਸ ਦੀਆਂ ਮੈਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਇੱਕ ਉਮੀਦ ਸਭ ਤੋਂ ਵੀ ਕਰਦਾ ਕਿ ਸਾਡੇ ਵੀ ਬਹੁਤ ਸਾਰੇ ਫਰਜ਼ ਨੇ। ਜਿੱਥੇ ਬਾਬਾ ਸਾਹਿਬ ਸਾਡੇ ਲਈ ਸੰਵਿਧਾਨ ਲਿਖ ਗਏ, ਜਿੱਥੇ ਗਣਤੰਤਰ ਦਿਵਸ ਦੀਆਂ ਖੁਸ਼ੀਆਂ ਮਨਾ ਰਹੇ ਹਾਂ, ਉੱਥੇ ਸਾਡੇ ਵੀ ਬਹੁਤ ਸਾਰੇ ਫਰਜ਼ ਨੇ ਕਿ ਅਸੀਂ ਅਹਿੰਸਾ ਨਾ ਕਰੀਏ, ਅਸੀਂ ਕਿਤੇ ਵੀ ਸ਼ਹਿਰ ਦੇ ਵਿੱਚ ਗੰਦਗੀ ਨਾ ਪਾਈਏ, ਅਸੀਂ ਆਪਣੀਆਂ ਨਦੀਆਂ ਸਾਫ਼ ਰੱਖੀਏ, ਅਸੀਂ ਆਪਣਾ ਪਾਣੀ ਪੋਲੂਟਡ ਨਾ ਕਰੀਏ, ਅਸੀਂ ਹਵਾ ਨੂੰ ਪੋਲੂਟਡ ਨਾ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਜੋ ਸਾਡੇ ਫਰਜ਼ ਨੇ ਇਨਸਾਨੀਅਤ ਨਾਤੇ, ਉਹ ਸਾਨੂੰ ਵੀ ਨਿਭਾਉਣੇ ਚਾਹੀਦੇ ਨੇ। ਤੇ ਮੈਂ ਫਿਰ ਇੱਕ ਵਾਰ ਗਣਤੰਤਰ ਦਿਵਸ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ ਡਾਕਟਰ ਸਾਹਿਬ, ਅੱਜ ਨੂੰ ਤੁਸੀਂ
ਦੇਖੋ, ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੰਦਾ ਆ। ਚਲਾਉਣਾ ਹੋਵੇ ਨਾ ਤਾਂ ਉਹ ਵੀ ਬੰਦਾ ਡਾਮਾਡੋਲ ਹੋ ਜਾਂਦਾ। ਤੇ ਬਾਬਾ ਸਾਹਿਬ ਧੰਨ ਦੇ ਸੀਗੇ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਸੰਭਾਲਿਆ ਤੇ ਦੇਸ਼ ਦਾ ਸੰਵਿਧਾਨ ਬਣਾ ਕੇ ਦੇਸ਼ ਨੂੰ ਦੇ ਦਿੱਤਾ। ਤੇ ਜੇ ਬਾਬਾ ਸਾਹਿਬ ਦੀ ਆਪਾਂ ਗੱਲ ਕਿਸੇ ਦੇ ਨਾਲ ਤੁਲਨਾ ਕਰੀਏ ਤੇ ਉਹ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਤੇ ਮੇਰੀ ਤਾਂ ਇੱਕੋ ਹੀ ਇੱਕ ਬੇਨਤੀ ਆ ਸਾਰੇ ਸਮੂਹ ਸਾਥੀਆਂ ਮੋਹਰੇ ਕਿ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਆ, ਇਕੱਲਾ ਕਿਸੇ ਦਲਿਤਾਂ ਲਈ ਨਹੀਂ ਲਿਖਿਆ, ਇਹ ਪੂਰੇ ਮਾਨਵ ਸਮਾਜ ਲਈ ਲਿਖਿਆ ਆ, ਪੂਰੇ ਮਾਨਵ ਸਮਾਜ ਜਾਤੀ ਲਈ ਲਿਖਿਆ ਆ। ਬਾਬਾ ਸਾਹਿਬ ਦਾ ਜਿਹੜਾ ਵੀ ਤਿਉਹਾਰ ਆਉਂਦਾ ਆ, ਚਾਹੇ ਉਹ ਬਲੀਦਾਨ ਦਿਵਸ ਹੋਵੇ, ਚਾਹੇ ਉਹਨਾਂ ਦਾ ਜਨਮ ਦਿਨ ਹੋਵੇ, ਚਾਹੇ ਗਣਤੰਤਰ ਦਿਵਸ ਹੋਵੇ, ਤੇ ਪੂਰੇ ਦੇਸ਼ ਵਾਸੀਆਂ ਨੂੰ ਮਨਾਉਣਾ ਚਾਹੀਦਾ ਆ, ਨਾ ਕਿ ਦਲਿਤ ਵਰਗ ਨੂੰ ਮਨਾਉਣਾ ਚਾਹੀਦਾ ਆ। ਇੰਨੇ ਹੀ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।